ਰੰਗ ਬਰੰਗੀਆਂ ਦਸਤਾਰਾਂ ਸਜਾ ਕੇ, ਦਮਾਲੇ ਪਾ ਕੇ ਸਾਡੇ ਵੀਰ ਸਾਰੇ। ਬਾਈ ਠੀਕ ਹੋ? ਆਇਆ ਨਜ਼ਾਰਾ ਕਬੱਡੀ ਦਾ ਅੱਜ, ਮੈਚ ਵਧੀਆ ਲੱਗੇ, ਇੱਕ ਵਾਰੀ ਤਾੜੀ ਜ਼ੋਰਦਾਰ ਮਾਰ ਦਿਓ।
ਲਓ ਕਹਿੰਦੇ ਹਰਮੇਸ਼ ਸਿੰਘ ਨਾਮ ਹੈ, ਪਰ ਇਸ ਨੌਜਵਾਨ ਨੂੰ ਕਾਲੇ ਦੇ ਨਾਂ ਦੇ ਨਾਲ ਪ੍ਰਸਿੱਧੀ ਮਿਲੀ ਹੈ। ਹੈਰੀ ਕਲੀ ਵਾਲਾ ਕਲੀ ਪਾ ਦੇਵੇ। ਲਓ ਕਾਲਾ ਢੰਡੋਲੀ ਵਾਲਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਮਨੀ ਧੂੜ ਵਾਲੇ ਨੇ ਐਨ ਸੁਰਤਾਲ ਦੇ ਵਿੱਚ ਵਿਸਲ ਮਾਰੀ ਹੈ ਵੀ ਪੁਆਇੰਟ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਆਹ ਖਿਡਾਰੀ ਕਹਿੰਦੇ ਬਾਘੇ ਪੁਰਾਣੇ ਦੇ ਲਾਗੇ ਚੰਦ ਪੁਰਾਣਾ ਪਿੰਡ ਹੈ ਮੇਰੇ ਵੀਰੋ। ਜੱਸੀ ਚੰਦਾਂ ਵਾਲਾ ਇਸ ਵੇਲੇ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਕੰਨੀ ਤੇ ਲਬੂ ਹੈ, ਨਾਲ ਕਰਮਜੀਤ ਲਸਾੜੇ ਵਾਲਾ ਹੈ, ਨਾਲ ਕਹਿੰਦੇ ਲੱਖਾ ਢੰਡੋਲੀ ਵਾਲਾ ਹੈ। ਲਓ ਪਈ ਹੋਈ ਰੇਡ ਕਰਮਜੀਤ ਲਸਾੜੇ ਦੀ ਧਰਤੀ ਦਾ, ਪਰ ਜੱਸੀ ਚੰਦਾ ਵਾਲਾ ਨੌਜਵਾਨ ਆਪਣੀ ਟੀਮ ਦੇ ਲਈ, manuke gill ਦੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ ਹੈ।
ਲਓ ਦਿਉਰਾ ਤੇ ਧਨੌਲਾ ਜਲਦੀ ਦੇ ਨਾਲ ਇਹ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਦਿਉਰਾ ਵਰਸੇ ਧਨੌਲਾ, ਬਿਨਾਂ ਕਿਸੇ ਦੇਰੀ ਤੇ ਟੀਮਾਂ ਗਰਾਊਂਡ ਦੇ ਵਿੱਚ ਆਉਣ, ਪਹਿਲਾ ਸੈਮੀਫਾਈਨਲ ਖੇਡਿਆ ਜਾਣਾ ਹੈ।
ਲੈ ਵੀ ਜੱਸੀ, ਤੈਨੂੰ ਪੁਆਇੰਟ ਮਿਲ ਗਿਆ, ਤੂੰ ਆਪਣੇ ਪਾੜੇ 'ਚ।
ਹੈਲੋ,
ਲਓ ਬੱਬੂ ਲਸਾੜੇ ਵਾਲਾ,
ਸਤਨਾਮ ਸਿੰਘ ਦੀ ਸਰਪੰਚ, ਸਤਨਾਮ ਸਿੰਘ ਦੀ ਸਰਪੰਚ ਪਿੰਡ ਲਖਨੌਰ, ਜਿਨ੍ਹਾਂ ਵੱਲੋਂ ਇਕਹੱਤਰ ਸੌ ਰੁਪਈਆ ਦਿੱਤਾ ਗਿਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਬਾਈ ਲਾਲੀ ਵੀਰ ਦੇ ਵੱਲੋਂ ਧੰਨਵਾਦ ਆ। ਤੇ ਨਾਲ ਹੀ ਜਿਹੜੇ ਟਰੈਕਟਰ ਅੱਜ ਇਨਾਮ 'ਚ ਦਿੱਤੇ ਜਾਣੇ ਆ, ਉਹ ਟਰੈਕਟਰ ਟਰਾਲੀ ਤੇ ਜਿਹੜੇ ਵੀਰ ਬੈਠੇ ਨੇ ਉਹਨਾਂ ਨੂੰ ਬੇਨਤੀ ਆ ਬਾਈ ਪਲੀਜ਼ ਉਥੋਂ ਸਾਈਡ ਤੇ ਹੋ ਜਾਣਾ, ਕਿਉਂਕਿ ਨਵੇਂ ਨਕੋਰ ਜਿਹੜੇ ਟਰੈਕਟਰ ਦਿੱਤੇ ਜਾਣੇ ਆ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ। ਵੀਰਾਂ ਨੂੰ ਬੇਨਤੀ ਆ ਵੀ ਸਾਈਡ ਤੇ ਹੋ ਜਾਣ। ਹਾਂਜੀ ਅਮਨ ਜੀ।
ਲਓ ਬੱਬੂ ਲਸਾੜੇ ਵਾਲਾ ਤੇ ਘੁੱਲਾ manuke gill ਦੀ ਧਰਤੀ ਦਾ ਮੇਰੇ ਵੀਰੋ। ਜੀਵਨ ਸੱਤੇ ਵਰਗੇ ਕਹਿੰਦੇ ਭੀਮ ਵਰਗੇ ਪ੍ਰਸਿੱਧ ਕਬੱਡੀ ਖਿਡਾਰੀਆਂ ਦਾ ਪਿੰਡ ਹੈ manuke gill. ਲਸਾੜੇ ਦੀ ਧਰਤੀ ਨੇ ਦੁਨੀਆ ਦੇ ਸਟਾਰ ਪੈਦਾ ਕੀਤੇ ਹੈ ਮੇਰੇ ਵੀਰੋ। ਲਓ ਸਾਹਮਣੇ ਇਸ ਵੇਲੇ ਪੱਤੋ ਦੇ ਕੋਲ ਖਾਈ ਹੈ, ਖਾਈ ਦੇ ਕੋਲ ਦੀਨਾ ਸਾਹਿਬ ਹੈ। ਆਹ ਹੈ ਕਹਿੰਦੇ ਖਾਈ ਪਿੰਡ ਦਾ ਦੀਪਾ ਇਸ ਲਈ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਉਧਰ ਲੱਖਾ ਢੰਡੋਲੀ ਵਾਲਾ ਹੈ, ਪੂਰੀ ਕੋਸ਼ਿਸ਼ ਕਰ ਰਿਹਾ ਤੇ ਦੀਪਾ ਨੌਜਵਾਨ ਖਾਈ ਦੀ ਧਰਤੀ ਦਾ manuke gill ਦੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ।
ਲਓ ਗਗਨ ਅਜਲੌਦ ਵਾਲਾ ਮੇਰੇ ਵੀਰੋ, ਸਮਰਾਲੇ ਦੇ ਲਾਗੇ ਅਜਲੌਦ ਪਿੰਡ ਹੈ ਇਸ ਨੌਜਵਾਨ ਦਾ, ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ ਤਿਆਰੀ ਮੇਰੇ ਵੀਰੋ। ਚਾਰ ਜਾਫੀ ਨੇ, ਜੱਗਾ, ਘੁੱਲਾ, ਨਾਲ ਬੂਟਾ ਤੇ ਨਾਲ ਕਹਿੰਦੇ ਨੌਜਵਾਨ ਬੱਬੂ ਆ ਭਿੰਡਰਾਂ ਵਾਲਾ ਮੇਰੇ ਵੀਰੋ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਦੇਖਦਾ ਹੈ ਵੀ ਮੁਕਾਬਲਾ ਹੋ ਚੁੱਕਿਆ ਹੈ। ਇੱਕ ਪਾਸੇ ਜੱਗਾ ਕਰਦਾ ਕੋਸ਼ਿਸ਼ ਗਗਨ ਅਜਲੌਦ ਵਾਲੇ ਨੂੰ ਡੱਕ ਲੈਣ ਦੀ। ਜੇ ਜੱਫੇ ਦਾ ਸਵਾਦ ਆ ਰਿਹਾ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਲਓ ਪੁਆਇੰਟ ਇਸ ਵੇਲੇ manuke gill ਦੀ ਟੀਮ ਦੇ ਹਿੱਸੇ ਜਾ ਜੁੜਿਆ।
ਉਹ landran ਵਾਲਿਓ ਜੇ ਸਵਾਦ ਆ ਰਿਹਾ ਤੇ ਇੱਕ ਲਲਕਾਰਾ ਮਾਰ ਦਿਓ।
ਬਹੁਤ ਬਹੁਤ ਧੰਨਵਾਦ ਹੈ। ਜਿਹੜੇ ਵੀਰ ਟਰੈਕਟਰ ਟਰਾਲੀਆਂ ਤੇ ਬੈਠੇ ਆ ਉਹ ਵੀ ਪਾਸੇ ਹੋ ਜਾਣ, ਕਿਉਂਕਿ ਕੋਈ ਟਰੈਕਟਰ ਦੇ ਉੱਪਰ ਝਰੀਟ ਨਾ ਪੈ ਜਾਵੇ। ਲਓ ਰੇਡ ਕਹਿੰਦੇ ਇਸ ਵੇਲੇ ਨੌਜਵਾਨ ਗੱਭਰੂ ਦੀ ਜੱਸੀ ਦੀ ਪੈ ਰਹੀ ਹੈ। ਇੱਕ ਕੰਨੀ ਤੇ ਲਵ ਨਾਲ ਕਰਮਜੀਤ ਲਸਾੜੇ ਵਾਲਾ ਮੇਰੇ ਵੀਰੋ। ਆਓ ਦੇਖੋ ਸਾਹਮਣੇ, ਜਦੋਂ ਰਾਣਾ ਸਾਹਿਬ ਦੀ ਟੀਮ ਦੇ ਲਈ ਇੱਕ ਸੀਜ਼ਨ ਦੇ ਵਿੱਚ ਐਨ ਬੱਲੇ ਬੱਲੇ ਕਰਵਾਈ ਹੈ ਤੇ ਸ਼ਾਇਰ ਨੇ ਬੜਾ ਸੋਹਣਾ ਲਿਖਿਆ ਸੀ ਵੀ ਉਮਰ ਨਿਆਣੀ ਫਿਰ ਵੀ ਹੱਥ ਕਰਾਰੇ ਪਾ ਜਾਂਦਾ, ਲਸਾੜੇ ਵਾਲਾ ਢੇਰੀਆਂ ਕੋਲ ਆ ਟਾਈਮ ਕਰਾ ਜਾਂਦਾ। ਕਰਮਜੀਤ ਦਾ ਜੱਫਾ ਲੱਗਿਆ, ਉਧਰ ਨੌਜਵਾਨ ਕਹਿੰਦੇ ਕਾਲਾ ਢੰਡੋਲੀ ਵਾਲਾ ਰੇਡ ਪਾਉਣ ਦੇ ਲਈ ਵਾਧਾ ਹੋਇਆ।
ਲਓ ਕਾਲਾ ਮੇਰੇ ਵੀਰੋ, ਆਹ ਮੈਚ ਦੇ ਵਿੱਚ ਵੀ ਕਾਲਾ ਖੇਡ ਰਿਹਾ ਤੇ ਅਗਲੇ ਮੈਚ ਦੇ ਵਿੱਚ ਵੀ ਕਹਿੰਦੇ ਕਾਲੇ ਧਨੌਲੇ ਵਾਲੇ ਨੇ ਰੇਡਾਂ ਪਾਉਣੀਆਂ।
ਸੁੱਖਾ ਸੁੱਖਾ ਸਾਡਾ ਵੀਰ ਖੈੜ ਵਾਲਾ ਜਿੱਥੇ ਵੀ ਆਵਾਜ਼ ਨੂੰ ਸੁਣਦਾ ਸਾਡੇ ਕੋਲੇ ਸਟੇਜ ਤੇ ਪਹੁੰਚ ਜਾਵੇ।
ਇੱਕ ਲਓ
ਸਰਦਾਰ ਗੁਲਜ਼ਾਰ ਸਿੰਘ ਜੀ ਔਜਲਾ ਲਾਂਡਰਾ, ਉਹਨਾਂ ਦੇ ਵੱਲੋਂ ਇੱਕ ਲੱਖ ਰੁਪਏ ਦੀ ਮਾਲੀ ਮਦਦ ਹੈ। ਅਸੀਂ ਧੰਨਵਾਦ ਕਰਦੇ ਹਾਂ ਸਰਪੰਚ ਗੁਲਜ਼ਾਰ ਸਿੰਘ ਜੀ ਔਜਲਾ ਤੇ ਨਾਲ ਹੀ ਬਾਈ ਨਿਰਮਲ ਸਿੰਘ ਜੀ ਨਿੰਮਾ, ਜਿਨ੍ਹਾਂ ਵੱਲੋਂ ਹਰ ਸਾਲ ਇਸ ਕਬੱਡੀ ਕੱਪ ਲਈ ਜਿਹੜੇ ਵੱਡੇ ਯੋਗਦਾਨ ਹੁੰਦੇ ਨੇ। ਦੋਨਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ। ਗੁਲਜ਼ਾਰ ਔਜਲਾ ਤੇ ਨਿਰਮਲ ਸਿੰਘ ਜੀ ਨਿੰਮਾ, ਧੰਨਵਾਦ ਕਰਦੇ ਜੀ।
ਦਿਉਰਾ ਵਰਸੇ ਧਨੌਲਾ, ਅੱਧੇ ਮਿੰਟ ਦਾ ਟਾਈਮ ਹੈ, ਦੋਨੋਂ ਟੀਮਾਂ ਨੂੰ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਣ। ਦਿਉਰਾ ਵਰਸੇ ਧਨੌਲਾ। ਲਓ ਲਸਾੜੇ ਵਾਲਾ ਬੱਬੂ ਮੇਰੇ ਵੀਰੋ, ਉਧਰ ਸਾਡੇ ਰੁਪਿੰਦਰ ਹੋਣੀ ਵੀ ਸੀ ਜੀ ਸੀ ਤੋਂ ਆਨੰਦ ਮਾਣਦੇ ਲਾਈਵ ਮੇਰੇ ਵੀਰੋ। ਲਸਾੜੇ ਵਾਲਾ ਬੱਬੂ ਇਸ ਵੇਲੇ ਪਾਉਂਦਾ ਰੇਡ ਤੇ ਦੂਜੇ ਪਾਸੇ ਬੂਟਾ ਮਾਣੂਕੇ ਵਾਲਾ। ਵਾਹ ਓਏ ਮਾਣੂਕੇ ਵਾਲਿਆ ਬਾਈ, ਜੱਫੇ ਦਾ ਸਵਾਦ ਆਇਆ ਤੇ ਇੱਕ ਵਾਰੀ ਤਾੜੀ ਜ਼ੋਰਦਾਰ ਮਾਰ ਦਿਓ।
ਐਨ ਸਿਰੇ ਦਾ ਮੈਚ ਕਹਿੰਦੇ ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ।
manuke gill ਵਾਲਾ ਬੂਟਾ ਹੈ। ਇੱਕ ਪਾਸੇ ਕਹਿੰਦੇ ਵੱਡਾ ਤਜਰਬਾ ਮੇਰੇ ਵੀਰੋ, ਦੂਜੇ ਪਾਸੇ ਬਜਨੀ ਕਬੱਡੀ ਤੋਂ ਉੱਠ ਕੇ ਨੌਜਵਾਨ ਓਪਨ ਦੇ ਵਿੱਚ ਆਏ ਆ manuke gill ਵਾਲੇ ਤੇ ਲਸਾੜੇ ਗਿੱਲ ਦਾ ਕਹਿੰਦੇ ਵੱਡਾ ਨਾਮ ਹੈ। ਲਓ ਵੇਖਦਾ ਇਸ ਵੇਲੇ ਨੌਜਵਾਨ ਗੱਭਰੂ ਕਬੱਡੀ ਪਾਉਂਦਾ ਹੋਇਆ।
ਜੱਸੀ ਦੀ ਰੇਡ ਪੈ ਰਹੀ ਹੈ ਉਧਰ ਕਰਮਜੀਤ, ਬਾਕੀ ਰੁਪਿੰਦਰ ਤਜਰਬਾ ਤਜਰਬਾ ਹੀ ਹੁੰਦਾ ਹੈ। ਜਗਤਾਰ ਧਨੌਲੇ ਵਾਲੇ ਦਾ ਚੰਡਿਆ ਹੋਇਆ ਹੈ ਲਸਾੜੇ ਦੀ ਧਰਤੀ ਦਾ ਕਹਿੰਦੇ ਕਰਮਜੀਤ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ।
ਦਿਉਰਾ ਤੇ ਧਨੌਲਾ ਜਲਦੀ ਦੇ ਨਾਲ ਇਹ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਦਿਉਰਾ ਤੇ ਧਨੌਲੇ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ ਵੀ ਉਹ ਗਰਾਊਂਡ ਦੇ ਵਿੱਚ ਆ ਜਾਣ। ਦਿਉਰਾ ਵਰਸੇ ਧਨੌਲਾ, ਸਰਦਾਰ ਤਜਿੰਦਰ ਸਿੰਘ ਜੀ ਮਿੱਡੂ ਖੇੜਾ ਉਹ ਵੀ ਉਚੇਚੇ ਤੌਰ ਤੇ ਪੁੱਜੇ ਹੋਏ ਹੈ, ਨਾਲ ਹਰਪ੍ਰੀਤ ਸਿੰਘ ਜੀ ਬਾਬਾ ਹੈ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਓ ਅਜਲੌਦ ਵਾਲਾ ਗਗਨ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਵਧਿਆ। ਓ ਓ ਓ ਵਾਹ ਓਏ ਨੌਜਵਾਨ ਹੈ,
ਵਾਹ ਹੋਏ ਮੁੰਡਿਆ, ਵਾਹ ਹੋਏ ਮੁੰਡਿਆ, ਨਹੀਂ ਓਰੀਸਾ ਤੇਰੀ ਹੈ। ਐਨ ਦੁਨੀਆ ਨੱਚਣ ਲਾਤੀ ਲਾਂਡਰਾਂ ਦੇ ਮੇਲੇ ਤੇ। ਇਹ ਆ ਜੱਗਾ ਮਾਣੂਕੇ ਵਾਲਾ ਹੈ।
ਉਹ ਵਾਹ ਓਏ ਜੱਗਿਆ ਨਹੀਂ ਉਹ
ਉਹ ਲਾਂਡਰਾਂ ਵਾਲਿਓ, ਜੇ ਸਵਾਦ ਆਇਆ ਤੇ ਲਲਕਾਰਾ ਵੱਡਾ ਸਾਰਾ ਮਾਰ ਦਿਓ।
ਐਨ ਦੁਨੀਆ ਨਜ਼ਾਰਾ ਲੈ ਰਹੀ ਹੈ।
ਲਓ ਲਲਕਾਰੇ ਵੱਜਦੇ ਮੇਰੇ ਵੀਰੋ, ਕਿਉਂਕਿ manuke gill ਦੀ ਟੀਮ ਦਾ ਜਿਹੜਾ ਪ੍ਰਦਰਸ਼ਨ ਹੈ ਉਹ ਵੀ ਮੇਰੇ ਵੀਰੋ ਐਨ ਸਲਾਹੁਣਯੋਗ ਹੈ, ਪੂਰੀ ਬੱਲੇ ਬੱਲੇ ਹੈ, ਗੁੱਡ ਵਿਸ਼ ਹੈ ਮੇਰੇ ਵੀਰੋ ਇਸ ਸੀਜ਼ਨ ਦੇ ਲਈ manuke gill ਦੀ ਟੀਮ ਨੂੰ। ਲਓ ਖਾਈ ਵਾਲਾ ਦੀਪਾ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ।
ਲਓ ਅਗਲੀ ਰੇਡ ਪਾਉਣ ਦੇ ਲਈ ਮੇਰੇ ਵੀਰੋ ਇਹ ਹੈ ਕਾਲਾ ਢੰਡੋਲੀ ਵਾਲਾ ਨੌਜਵਾਨ। ਇੱਕ ਕੰਨੀ ਤੇ ਬੱਬੂ ਹੈ ਲਸਾੜੇ, ਬੱਬੂ ਲਸਾੜੇ ਦੀ ਗੱਲ ਹੁੰਦੀ ਹੈ ਤੇ ਸਾਹਮਣੇ ਬੱਬੂ ਭਿੰਡਰਾਂ ਵਾਲਾ ਇੱਕ ਕੰਨੀ ਦੇ ਉੱਪਰ ਲੱਗਿਆ ਹੋਇਆ ਹੈ, ਨਾਲ ਬੂਟਾ ਹੈ। ਲਓ ਘੁੱਲਾ ਮਾਣੂਕੇ ਵਾਲਾ ਨੌਜਵਾਨ ਗੱਭਰੂ ਕੋਸ਼ਿਸ਼ ਕਰਦਾ ਹੈ ਤੇ ਕਾਲਾ ਢੰਡੋਲੀ ਵਾਲਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰਦਾ ਹੋਇਆ ਹੈ।
ਲਓ ਜਿਹੜੇ ਮੇਰੇ ਖਿਡਾਰੀ ਵੀਰ ਥੋੜਾ ਖੜੇ ਐ ਇਕੱਠੇ ਹੋਏ, ਥੋੜਾ ਆਪਾਂ ਖਿੱਲਰ ਜਾਈਏ ਤਾਂ ਕਿ ਜਿਹੜੀ ਸੰਗਤ ਆਈ ਹੈ ਨਾ ਪਿੱਛੇ, ਜੇ ਇਹਨਾਂ ਨੂੰ ਨਾ ਸਵਾਦ ਆਇਆ ਤੇ ਫੇਰ ਟੂਰਨਾਮੈਂਟ ਕਰਾਉਣ ਦਾ ਕੋਈ ਸਵਾਦ ਨਹੀਂ। ਲਓ ਇੱਕ ਪਾਸੇ ਨੌਜਵਾਨ ਕਰਦਾ ਕੋਸ਼ਿਸ਼ ਦੀਪੇ ਦੀ ਪੈਂਦੀ ਹੋਈ ਰੇਡ ਤੇ ਜੱਫਾ ਲਾਉਣ ਦੀ, ਮੁਕਾਬਲਾ ਸਖਤ ਹੈ ਮੇਰੇ ਵੀਰੋ। ਵਾਹ ਓਏ ਨੌਜਵਾਨ ਹੈ, ਪੁਆਇੰਟ ਇਸ ਵੇਲੇ ਸਟਾਪਰ
ਹੈਲੋ।
ਅਮਨਾ ਨੌਜਵਾਨ ਲਸਾੜੇ ਵਾਲਾ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰਦਾ ਹੋਇਆ ਹੈ।
ਹਾਂ,
ਲੈ ਵੀ ਹੈਰੀ ਪਾ ਕਲੀ ਨੌਜਵਾਨ ਹੈ, ਬੱਬੂ ਲਸਾੜੇ ਵਾਲੇ ਦੀ ਰੇਡ।
ਸਰਪੰਚ ਅਵਤਾਰ ਸਿੰਘ ਦੀ ਬੌਲੀ ਬੈਦਵਾਨ, ਨਾਲ ਹੀ ਸਰਪੰਚ ਗੁਲਜ਼ਾਰ ਸਿੰਘ ਦੀ ਔਜਲਾ, ਜਿਨ੍ਹਾਂ ਵੱਲੋਂ ਇੱਕ ਲੱਖ ਰੁਪਈਆ, ਇਹਨਾਂ ਦਾ ਧੰਨਵਾਦ ਹੈ। ਨਾਲ ਹੀ ਜਸਵਿੰਦਰ ਸਿੰਘ ਦੀ ਨਿੰਬਾ landran ਤੋਂ, ਇਹਨਾਂ ਵੱਲੋਂ ਵੀ ਵੱਡਾ ਜਿਹੜਾ ਯੋਗਦਾਨ ਦਿੱਤਾ ਜਾਂਦਾ, ਇਹਨਾਂ ਵੀਰਾਂ ਦਾ ਧੰਨਵਾਦ ਹੈ। ਜਸਵਿੰਦਰ ਸਿੰਘ ਦੀ ਨਿੰਬਾ, ਗੁਲਜ਼ਾਰ ਸਿੰਘ ਦੀ ਔਜਲਾ, ਸਰਪੰਚ ਅਵਤਾਰ ਸਿੰਘ ਦੀ ਬੌਲੀ ਬੈਦਵਾਨ, ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਹੈ। ਹਾਂਜੀ ਅਮਨ ਜੀ।
ਲਓ ਪੁਆਇੰਟ manuke gill ਦੀ ਟੀਮ ਲਈ।
ਬੱਬੂ ਬੱਬੂ ਲਸਾੜੇ ਵਾਲਾ ਹੈ ਮੇਰੇ ਵੀਰੋ, ਉਧਰ ਵੀ ਬੱਬੂ ਹੈ। ਬੱਬੂ ਨੇ ਕਹਿੰਦੇ ਦੇਖਿਆਂ ਦੇ ਵਿੱਚੋਂ ਮੇਰੇ ਵੀਰੋ ਮੋਟਰਸਾਈਕਲ ਜਿੱਤਿਆ ਪਿਛਲੇ ਦਿਨੀ ਨੌ ਤਰੀਕ ਨੂੰ। ਲਓ ਜੱਸੀ ਇਸ ਵੇਲੇ ਬਾਘੇ ਪੁਰਾਣੇ ਦੇ ਏਰੀਏ ਦਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਚੰਦਾ ਵਾਲਾ ਜੱਸੀ ਇਸ ਵੇਲੇ ਵਧਿਆ ਹੋਇਆ ਹੈ। ਲਵੂ ਨਾਲ ਕਹਿੰਦੇ ਨੌਜਵਾਨ ਲੱਖਾ। ਲਓ ਕਰਮਜੀਤ ਲਸਾੜੇ ਵਾਲਾ ਦੁਨੀਆ ਦਾ ਮੰਨਿਆ ਪਰਮੰਨਿਆ ਖਿਡਾਰੀ ਕਰਦਾ ਹੋਇਆ ਕੋਸ਼ਿਸ਼ ਤੇ ਜੱਸੀ ਆਪਣੀ ਟੀਮ ਦੇ ਲਈ ਇੱਕ ਲੱਖਾਂ ਚ ਪਾਉਣ ਦਾ ਵਾਅਦਾ ਕਰਦਾ ਹੋਇਆ। ਫੋਰਡ ਟਰੈਕਟਰ ਹੈ, ਨਾਲ ਕਹਿੰਦੇ ਟਰਾਲੀਆਂ ਵੀ ਦਿੱਤੀਆਂ ਜਾਣਗੀਆਂ ਮੇਰੇ ਵੀਰੋ। ਟਰੈਕਟਰ ਟਰਾਲੀਆਂ ਦੇ ਨਾਲ ਮਾਣ ਸਨਮਾਨ ਅੱਜ landran ਵਾਲਿਆਂ ਨੇ ਕੀਤਾ ਹੈ, ਕਰਨਾ ਮੇਰੇ ਵੀਰੋ। ਪਿਛਲੇ ਸਾਲ ਅਮਨ ਲੰਡੀਆਂ ਜੀਪਾਂ ਸਨ, ਇਹ ਸਾਲ ਕਹਿੰਦੇ ਟਰੈਕਟਰ ਦੇ ਨਾਲ ਟਰਾਲੀ ਹੈ। ਹਰ ਸਾਲ ਵਾਧਾ ਵਾਧਾ ਕਦਮ ਪੱਟਦੇ ਆ ਸਾਡੇ ਵੀਰ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸ਼ਹੀਦ ਭਗਤ ਸਿੰਘ ਵੈਲਫੇਅਰ ਕਲੱਬ ਮੇਰੇ ਵੀਰੋ, ਸਾਰੇ ਭਰਾਵਾਂ ਦਾ, ਨਗਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ, ਯਾਰਾਂ ਮਿੱਤਰਾਂ ਦਾ, ਕਿਉਂਕਿ ਯਾਰਾਂ ਦੋਸਤਾਂ ਕਰਕੇ ਸਾਰਾ ਕੁਝ ਮੇਰੇ ਵੀਰੋ। ਕੋਈ ਵੀ ਇਨਸਾਨ ਇਕੱਲਾ ਵੱਡਾ ਨਹੀਂ ਹੁੰਦਾ, ਯਾਰਾਂ ਦੋਸਤਾਂ ਕਰਕੇ ਵੱਡਾ ਹੈ। ਗੀਤਿੰਦਰ ਹੋਣਾ ਦਾ ਧੰਨਵਾਦ, ਉਹਨਾਂ ਦੇ ਸਾਰੇ ਸਾਥੀਆਂ ਦਾ। ਲਓ ਇਸ ਵੇਲੇ ਕਾਲਾ ਢੰਡੋਲੀ ਵਾਲਾ, ਢੰਡੋਲੀ ਵਾਲਾ ਕਾਲਾ ਐਨ ਬੱਲੇ ਬੱਲੇ ਕਰਵਾਈ ਪਈ ਹੈ। ਜਿਹਨੂੰ manuke gill ਦੀ ਟੀਮ ਦਾ ਪ੍ਰਦਰਸ਼ਨ ਵਧੀਆ ਲੱਗਿਆ ਉਹ ਤਾੜੀ ਜ਼ੋਰਦਾਰ ਮਾਰ ਦਈਏ।
ਵਾਹ ਓਏ ਬੂਟਿਆ, ਵਾਹ ਓਏ ਬੂਟਿਆ, ਐਨ ਸਵਾਦ ਕਰ ਦਿੱਤਾ। ਉਹ ਲਾਂਡਰ ਵਾਲਿਓ, ਜੇ ਸਵਾਦ ਆਇਆ ਤੇ ਲਲਕਾਰਾ ਵੱਡਾ ਸਾਰਾ ਮਾਰ ਦਿਓ। ਐਨ ਦੁਨੀਆ ਨਜ਼ਾਰਾ ਲੈ ਰਹੀ ਹੈ ਲਾਂਡਰਾਂ ਦੇ ਕੱਪ ਦਾ। ਲਓ ਸਾਹਮਣੇ
ਲਓ ਲਾਂਡਰਾਂ 'ਚ ਲਾਂਡਰਾਂ 'ਚ ਇਕੱਠ ਹੋ ਗਿਆ, ਐਨ ਇਕੱਠ ਹੋ ਗਿਆ ਮਿੱਤਰੋ ਭਾਰੀ। ਆਓ ਅੜ ਗਈ ਕਰਾਰੀ ਖੇਡ ਮੈਦਾਨ ਅੰਦਰ ਕਰਮਜੀਤ ਲਸਾੜੇ ਵਾਲੇ ਦੀ।
ਲਓ, ਵਾਹ ਵਾਹ ਓਏ ਖਾਈ ਵਾਲਿਆ, ਐਨ ਸਵਾਦ ਵੱਜਿਆ ਪਿਆ ਮੇਰੇ ਵੀਰੋ। ਆਓ ਨੱਚਦਾ ਟੱਪਦਾ ਭੰਗੜੇ ਪਾਉਂਦਾ ਕਿ ਖੇਡਣ ਦੇ ਦਿਨ ਚਾਰ ਦੋਸਤੋ ਖੇਡਣ ਦੇ। ਅਗਲੀ ਰੇਡ ਬੱਬੂ ਲਸਾੜੇ ਵਾਲਾ, ਇੱਕ ਕੰਨੀ ਭਿੰਡਰਾਂ ਵਾਲਾ, ਦੂਸਰੀ ਕੰਨੀ ਜੱਗਾ। ਲਓ ਸਾਹਮਣੇ ਵੱਜਦੀਆਂ ਹੋਈਆਂ ਥਾਪੀਆਂ। ਲਓ ਭਿੰਡਰਾਂ ਵਾਲਾ ਬੱਬੂ ਬਲਜਿੰਦਰੇ ਦਾ ਪੇਂਡੂ ਖੇਡ ਮੈਦਾਨ ਦੇ ਵਿੱਚ ਐਨ ਸਿਰੇ ਦਾ ਜੱਫਾ ਹੈ, ਸਿਰੇ ਦਾ ਜੱਫਾ ਹੈ। ਲਾਂਡਰਾਂ ਦੇ ਕੱਪ ਦੀ ਕਹਿੰਦੇ ਐਨ ਧੁੰਮ ਪਈ ਪਈ ਹੈ। ਦੁਨੀਆ ਨੂੰ ਇੰਤਜ਼ਾਰ ਹੈ ਵੀ ਟਰੈਕਟਰ ਤੇ ਟਰਾਲੀ ਕੌਣ ਜਿੱਤ ਕੇ ਲੈ ਕੇ ਜਾਂਦਾ ਮੇਰੇ ਵੀਰੋ। ਲਓ ਵੇਖਦਾ ਵੀ ਅੱਜ ਕੌਣ ਟਰੈਕਟਰ ਤੇ ਸਵਾਰ ਹੋ ਕੇ ਜਾਵੇਗਾ। ਆ ਇਹ ਨੌਜਵਾਨ ਜੱਸੀ ਚੰਦਾ ਵਾਲਾ ਮੋਗੇ ਤੋਂ ਪੁੱਜਿਆ ਹੋਇਆ। ਉਧਰ ਲਸਾੜੇ ਗਿੱਲ ਦੀ ਟੀਮ ਦਾ ਲਵੂ ਵੀ ਕਮਾਲ ਦਾ ਜਾਫੀ ਤੇ ਜੱਸੀ ਨੇ ਪੁਆਇੰਟ ਜੋੜ ਦਿੱਤਾ। ਅਗਲੀ ਰੇਡ ਇਹ ਹੈ ਅਜਨੌਦ ਵਾਲਾ, ਲੈ ਵੀ ਜਲਾਲ ਵਾਲਾ, ਕਰ ਗੱਲ ਇਸ ਨੌਜਵਾਨ ਖਿਡਾਰੀ ਦੀ।
ਲਓ ਗਗਨ ਅਜਲੌਦ ਵਾਲਾ ਮੇਰੇ ਵੀਰੋ ਇਸ ਵੇਲੇ ਪਾਉਂਦਾ ਕਬੱਡੀ। ਲਓ ਚਾਰ ਜਾਫੀ ਜੇ manuke gill ਵਾਲੇ ਜੱਫਾ ਲਾਉਣਗੇ ਤੇ ਮਾਨ ਸਨਮਾਨ ਹੋਣਗੇ ਮੇਰੇ ਪੰਜਾਬੀ ਵੀਰੋ। ਲਓ ਇੱਕ ਪਾਸੇ ਬੱਲੇ ਬੱਲੇ ਬੱਲੇ, ਇਹ ਆ ਘੁੱਲਾ ਮੇਰੇ ਵੀਰੋ, ਅਮਨ ਘੁੱਲਾ ਤੇ ਦੋਨੋਂ ਸਕੇ ਭਰਾ ਨੇ, ਚਾਚੇ ਤਾਏ ਦੇ ਪੁੱਤ ਹੈ ਮੇਰੇ ਵੀਰੋ, ਕਜ਼ਨ ਬ੍ਰਦਰ ਨੇ।
ਚਾਚੇ ਤਾਏ ਦੇ ਪੁੱਤਰ ਹੈ। ਲਓ ਅਗਲੀ ਰੇਡ ਕਹਿੰਦੇ ਦੀਪੇ ਨੇ ਖੇਡ ਮੈਦਾਨ ਦੇ ਵਿੱਚ ਪਾ ਦਿੱਤੀ ਹੈ। ਵੱਖਰਾ ਹੀ ਐਕਸ਼ਨ ਹੈ ਇਸ ਨੌਜਵਾਨ ਦੇ। ਖਾਈ ਵਾਲਾ ਦੀਪਾ ਮੇਰੇ ਵੀਰੋ ਕਬੱਡੀ ਪਾ ਰਿਹਾ, ਲੱਖਾ ਢੰਡੋਲੀ ਵਾਲਾ। ਵੱਜ ਗਈ ਕੈਂਚੀ ਲੱਖੇ ਦੀ, ਲੱਗ ਗਿਆ ਜੱਫਾ ਮੇਰੇ ਵੀਰੋ। ਐਨ ਵੱਡੇ ਪੱਧਰ ਤੇ ਕਹਿੰਦੇ ਐਡ ਕੀਤੀ ਗਈ ਲਾਂਡਰਾਂ ਦੇ ਕੱਪ ਦੀ, ਕੋਈ ਕਸਰ ਨਹੀਂ ਛੱਡੀ ਕਹਿੰਦੇ ਗੀਤ ਇੰਦਰ ਗਿੱਲ ਉਹਨਾਂ ਨੇ, ਸਾਰੇ ਸਾਥੀਆਂ ਨੇ ਅੱਜ ਕੀਤੀ ਹੋਈ ਮਿਹਨਤ ਨੂੰ ਫਲ ਲੱਗਿਆ। ਇਕੱਠ ਵੀ ਵੱਡਾ ਹੈ, ਖਿਡਾਰੀ ਵੀ ਵੱਡੇ ਹੈ, ਐਨ ਸਿਰੇ ਦੀ ਕਬੱਡੀ ਹੋ ਰਹੀ ਹੈ। ਆ ਇਹ ਨੌਜਵਾਨ ਜੱਗਾ ਮਾਣੂਕੇ ਵਾਲਾ ਮੇਰੇ ਵੀਰੋ ਤੇ ਕਾਲਾ ਢੰਡੋਲੀ ਵਾਲਾ ਨੌਜਵਾਨ ਆਪਣੀ ਟੀਮ ਦੇ ਹਿੱਸੇ ਲੱਖਾਂ ਜਾਂ ਪੁਆਇੰਟ ਜੋੜਦਾ ਹੋਇਆ। ਜੱਸੀ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ।
ਹੈਲੋ ਹੈਲੋ।
ਲੈ ਵੀ ਰੁਪਿੰਦਰ, ਕਰ ਗੱਲ ਇਸ ਨੌਜਵਾਨ ਦੀ।
ਸਰਦਾਰ ਸ਼ੀਤਲ ਸਿੰਘ ਦੀ ਬਰਾੜ ਆਪਣੇ ਸਮੁੱਚੇ ਗਰੁੱਪ ਦੇ ਨਾਲ ਪੁੱਜੇ ਨੇ ਤੇ ਗਿਆਰਾਂ ਹਜ਼ਾਰ ਰੁਪਏ ਦੀ ਵੱਡੀ ਮਾਲੀ ਮਦਦ। ਨਾਲ ਹੀ ਨਰਿੰਦਰ ਸਿੰਘ ਦੀ ਗਿੱਲ, ਉਹ ਵੀ ਆਪਣੇ ਸਾਥੀਆਂ ਦੇ ਨਾਲ ਪੁੱਜੇ ਨੇ, ਇਕਵੰਜਾ ਸੌ ਰੁਪਈਆ। ਅਸੀਂ ਸਰਦਾਰ ਸ਼ੀਤਲ ਸਿੰਘ ਦੀ ਬਰਾੜ, ਨਰਿੰਦਰ ਸਿੰਘ ਦੀ ਗਿੱਲ, ਇਹਨਾਂ ਭਰਾਵਾਂ ਦਾ, ਇਹਨਾਂ ਦੇ ਸਾਰੇ ਗਰੁੱਪ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਲਓ ਲੱਖਾ ਢੰਡੋਲੀ ਵਾਲਾ, ਉਹ ਸਵਾਦ ਆਇਆ ਜੱਫੇ ਦਾ, ਇੱਕ ਲਲਕਾਰਾ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਲਓ ਖੇਡ ਕਬੱਡੀ ਹੈ ਲਾਂਡਰਾਂ ਵਾਲਿਓ, ਤੁਹਾਡਾ ਵੀ ਧੰਨਵਾਦ ਹੈ, ਤੁਸੀਂ ਸਵੇਰ ਤੋਂ ਲੈ ਕੇ ਜੇ ਤੁਸੀਂ ਆਉਨੇ ਵੀ ਹੋ ਤੇ ਤੁਹਾਨੂੰ ਗੀਤਿੰਦਰ ਗਿੱਲ ਜੀ ਪੰਜ ਸੌ ਰੁਪਏ ਇਸ ਨੌਜਵਾਨ ਜਾਫੀ ਦੇ ਲਈ ਪੁੱਜਦਾ ਕਰਦੇ ਆ। ਗੀਤਿੰਦਰ ਗਿੱਲ ਉਹਨਾਂ ਵੱਲੋਂ, ਡਿੰਪੀ ਸਾਡਾ ਵੀਰ ਹੈ, ਪੰਜ ਸੌ ਰੁਪਏ ਪੁੱਜਦਾ ਕਰਦਾ ਮੇਰੇ ਵੀਰੋ। ਲਓ landran ਦੇ ਵਿੱਚ ਟੂਰਨਾਮੈਂਟ ਚੱਲ ਰਿਹਾ ਹੈ। ਜਿਹੜੇ ਦਰਸ਼ਕ ਵੀਰ ਲਾਈਵ ਦੇਖ ਰਹੇ ਹੈ ਉਹਨਾਂ ਨੂੰ ਦੱਸ ਦਈਏ ਵੀ ਕੁਆਟਰ ਫਾਈਨਲ ਮੈਚ ਹੈ ਭਿੰਡਰਾਂ ਵਾਲੇ ਬਲਜਿੰਦਰੇ ਦੇ ਪਿੰਡ ਦਾ, ਸ਼ੀਰੇ ਭਿੰਡਰ ਦੇ ਪਿੰਡ ਦਾ, ਲਓ ਬਿੱਲੇ ਭਿੰਡਰ ਦੇ ਪਿੰਡ ਦਾ, ਇਹ ਆ ਬੱਬੂ ਭਿੰਡਰਾਂ ਵਾਲਾ ਮੇਰੇ ਵੀਰੋ।
ਲੈ ਵੀ ਰੁਪਿੰਦਰ, ਜਿਹੜੇ ਮੈਚ ਜੱਫੇ ਜ਼ਿਆਦਾ ਲੱਗਦੇ ਉਹ ਮੈਚ ਦਾ ਸਵਾਦ ਹੀ ਵੱਖਰਾ ਹੋ ਜਾਂਦਾ ਹੈ,
ਕਿ ਰੇਡਾਂ ਭਾਵੇਂ ਲੱਖ ਪੈਂਦੀਆਂ ਪਰ ਗੱਲ ਜੱਫਿਆਂ ਤੇ ਮੁੱਕਣੀ ਹੈ।
ਪਰ ਗੱਲ ਜੱਫਿਆਂ ਤੇ ਮੁੱਕਣੀ ਹੈ। ਅੱਜ landran ਦੇ ਵਿੱਚ ਕਹਿੰਦੇ ਗੱਲ ਜੱਫਿਆਂ ਤੇ ਮੁੱਕਣੀ ਹੈ। ਇਧਰ ਪਈ ਹੋਈ ਰੇ ਖਾਈ ਵਾਲੇ ਕਹਿੰਦੇ ਦੀਪੇ ਦੀ ਸਾਹਿਬ ਦੀ ਧਰਤੀ ਦਾ ਕਹਿੰਦੇ ਗਾਗੋ ਤਗੜੀ ਕਬੱਡੀ ਖੇਡਿਆ। ਲਓ ਸਾਹਮਣੇ ਇਸ ਵੇਲੇ ਦੀਪਾ ਖਾਈ ਵਾਲਾ ਆਓ ਪਾਉਂਦਾ ਪਹਿਲਾ, ਨੱਚ ਲੈ ਜਵਾਨੀਏ ਟੱਪ ਲੈ ਜਵਾਨੀਏ। ਉਹ landran ਵਾਲਿਓ ਜੇ ਸਵਾਦ ਆ ਤੇ ਇੱਕ ਲਲਕਾਰਾ ਮਾਰ ਦਿਓ।
ਲਓ ਹੁਣ ਪੁਆਇੰਟ ਵੀ ਸੁਣ ਲਓ, ਹੁਣ ਪੁਆਇੰਟ ਵੀ ਸੁਣ ਲਓ, ਪੁਆਇੰਟ ਸੁਣਿਓ ਜਰਾ। lasaragill ਸਾਢੇ ਬਾਰਾਂ, manuke gill ਸੋਲਾਂ। ਅੱਜ ਤੇ ਵੱਡੇ ਉਲਟ ਫੇਰ ਹੋਏ ਆ ਮਾਣੂਕੇ ਵਾਲਿਓ। ਬਾਬਾ ਇਦਾਂ ਹੀ ਮਿਹਰ ਰੱਖੇ। ਜਿਹਨੂੰ manuke gill ਦੀ ਟੀਮ ਦੀ ਪਰਫਾਰਮੈਂਸ ਵਧੀਆ ਲੱਗੀ ਉਹ ਲਲਕਾਰਾ ਜ਼ੋਰਦਾਰ ਮਾਰਨਗੇ।
ਹੈਪੀ ਕਾਇਨਾਰ, ਸਾਡਾ ਵੀਰ ਹੈਪੀ ਕਾਇਨਾਰ ਤੇ ਗੁਰਭੇਜ ਕਾਇਨਾਰ, ਇਹ ਵੀ ਸਾਡੇ ਦਰਮਿਆਨ ਪੁੱਜੇ ਨੇ ਬਾਈ
ਲਓ ਬੱਲੇ ਬੱਲੇ ਹੋ ਗਈ ਹੈ।
ਧਨੌਲਾ ਤੇ ਦਿਉਰਾ।
ਜੋਤੀ ਪਟਿਆਲੇ ਦੇ ਗਰੁੱਪ ਤੋਂ, ਉਹਨਾਂ ਦਾ ਵੀ ਧੰਨਵਾਦ ਹੈ।
ਦਿਉਰਾ ਤੇ ਕਹਿੰਦੇ ਧਨੌਲੇ ਦੀਆਂ ਟੀਮਾਂ ਦੇ ਦਰਮਿਆਨ ਮੈਚ ਹੋਣ ਜਾ ਰਿਹਾ ਹੈ।
ਉਧਰ ਸਾਡਾ ਵੀਰ ਹੈਪੀ ਸੈੱਲ ਵਾਲਾ ਵੀ ਪੁੱਜਿਆ ਹੋਇਆ ਹੈ। ਸੈੱਲ ਦੇ ਵਿੱਚ ਵੀ ਕਹਿੰਦੇ ਹਰ ਸਾਲ ਵੱਡੀਆਂ ਰੌਣਕਾਂ ਲੱਗਦੀਆਂ ਮੇਰੇ ਵੀਰੋ। ਜੀ ਆਇਆਂ ਨੂੰ ਆਖਦੇ ਆ ਸਾਡੇ ਵੀਰ ਨੂੰ ਗੀਤਿੰਦਰ ਗਿੱਲ ਉਹਨਾਂ ਵੱਲੋਂ। ਹੈਪੀ ਕੈਨੇਡਾ ਸਾਡਾ ਵੀਰ ਲਾਈਵ ਦੇਖ ਰਿਹਾ, ਉਹ ਪੁੱਜਿਆ ਹੋਇਆ ਮੇਰੇ ਵੀਰੋ। ਸੈੱਲ ਵਾਲਾ ਹੈਪੀ ਲਿਖਦਾ ਵੀ ਸੋਹਣਾ ਹੈ ਤੇ ਕਹਿੰਦੇ ਪਿੰਡ ਦੇ ਵਿੱਚ ਟੂਰਨਾਮੈਂਟ ਦੇ ਵੀ ਵਧੀਆ ਕਰਾਉਂਦਾ। ਕਾਲੀ ਗਾਨੀ ਮਿੱਤਰਾਂ ਦੀ ਕੀ ਬਾਤ ਹੈ। ਰਵਿੰਦਰ ਸਿੰਘ ਜੀ ਰਵੀ ਮੁੱਲਾਪੁਰ ਤੋਂ ਹੈ। ਗਰਾਊਂਡ ਕਲੀਅਰ ਕਰ ਦਿਓ ਜੀ, ਗਰਾਊਂਡ ਕਲੀਅਰ ਕਰ ਦਿਓ ਪਲੀਜ਼, ਗਰਾਊਂਡ।